ਵਿੱਚ ਰਹਿਣ ਵਾਲਿਆ, ਪਾਰ ਜ਼ਿੰਦਗੀ ਦੀ ਬੇੜੀ ਤੂੰ ਲੰਘਾ ਦੇ, ਪਾਰ ਜ਼ਿੰਦਗੀ ਦੀ ਬੇੜੀ ਤੂੰ ਲੰਘਾ ਦੇ। ਕਾਂਚੀ ਵਿੱਚ ਰਹਿਣ ਵਾਲਿਆ, ਸਾਨੂੰ ਕੁੰਡੀ ਵਿੱਚੋਂ ਬੂੰਦਾਂ ਦੋ ਪਿਲਾ ਦੇ। ਕਾਂਚੀ ਵਿੱਚ ਰਹਿਣ ਵਾਲਿਆ, ਕਾਂਚੀ ਵਿੱਚ ਰਹਿਣ ਵਾਲਿਆ। ਵਾਲਿਆ, ਸਾਨੂੰ ਕੁੰਡੀ ਵਿੱਚੋਂ ਬੂੰਦਾਂ ਦੋ ਪਿਲਾ ਦੇ। ਕਾਂਚੀ ਵਿੱਚ ਰਹਿਣ ਵਾਲਿਆ, ਕਾਂਚੀ ਵਿੱਚ ਰਹਿਣ ਵਾਲਿਆ। ਤੇਰੇ ਦਰ ਇੱਕ ਨਹੀਂ ਹਜ਼ਾਰਾਂ ਆਈ ਜਾਂਦੇ ਨੇ, ਜਲੰਧਰੀ ਦੇ ਲੱਖਾਂ ਆਈ ਮੁਰਾਦਾਂ ਪਾਈ ਜਾਂਦੇ ਨੇ। ਤੇਰੇ ਦਰ ਇੱਕ ਨਹੀਂ ਹਜ਼ਾਰਾਂ ਆਈ ਜਾਂਦੇ ਨੇ, ਜਲੰਧਰੀ ਦੇ ਲੱਖਾਂ ਆਈ ਮੁਰਾਦਾਂ ਪਾਈ ਜਾਂਦੇ ਨੇ। ਖੈਰ ਸਾਡੀ ਵੀ ਝੋਲੀ ਦੇ ਵਿੱਚ ਪਾ ਦੇ, ਖੈਰ ਸਾਡੀ ਵੀ ਝੋਲੀ ਦੇ ਵਿੱਚ ਪਾ ਦੇ। ਕਾਂਚੀ ਵਿੱਚ ਰਹਿਣ ਵਾਲਿਆ, ਸਾਨੂੰ ਕੁੰਡੀ ਵਿੱਚੋਂ ਬੂੰਦਾਂ ਦੋ ਦੇ। ਕਾਂਚੀ ਵਿੱਚ ਰਹਿਣ ਵਾਲਿਆ, ਕਾਂਚੀ ਵਿੱਚ ਰਹਿਣ ਵਾਲਿਆ, ਕਾਂਚੀ ਵਿੱਚ ਰਹਿਣ ਵਾਲਿਆ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਫਿਰ ਹੌਲ ਹੋ ਗਿਆ ਥੋੜਾ। ਹਾਂ, ਆਪਣੇ ਆਪ ਹੀ ਹੋ ਜਾਂਦਾ, ਪਤਾ ਨਹੀਂ ਜਾਂ ਇਹ ਘੁੰਡੀ ਮਰੋੜਦਾ ਕੋਈ। ਠੀਕ ਹੈ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਆ ਮੈਨੂੰ ਅਨਹਦ ਨਾਦ ਸੁਣਾ ਦੇ, ਮੈਨੂੰ ਅਨਹਦ ਨਾਦ ਸੁਣਾ ਦੇ, ਚੁਰਾਸੀ ਮੁੱਕੇ ਮੇਰੇ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਰਹਿਮਤਾਂ ਦਾ ਤੂੰ ਮਾਲਕਾ। ਮੇਰੇ ਮਨ ਵਿੱਚ ਮੀਂਹ ਵਰਸਾ ਦੇ, ਓ ਰਹਿਮਤਾਂ ਦਾ ਤੂੰ ਮਾਲਕਾ। ਇਹ ਗੀਤ ਗਾਇਆ ਹੀ ਨਹੀਂ, ਅਹ ਜਿਹੜਾ ਅਸੀਂ ਨਵੇਂ ਹੁਣ ਗੀਤ ਭਜਨ ਕੀਤੇ ਆ, ਚੰਨ ਚੜ੍ਹਿਆ ਪੁੰਨਿਆਂ ਦਾ, ਉਹ ਟਾਈਟਲ ਉਹ ਪਿੱਛੇ ਰਹਿ ਹੀ ਗਿਆ, ਉਹ ਗਾਉਣੇ ਜ਼ਰੂਰ। ਔਰ ਸੰਗਤ ਨਾਲ ਨਾਲ ਗਾਇਆ ਕਰੋ, ਫਿਰ ਅੱਛਾ ਲੱਗਦਾ। ਬਹੁਤ ਹੀ ਸੋਹਣਾ ਲਿਖਿਆ ਰਤੂ ਰੰਧਾਵਾ ਜੀ, ਬੜੇ ਪੁਰਾਣੇ ਸ਼ਾਇਰ ਨੇ ਔਰ ਗੁਰੂ ਮਹਾਰਾਜ ਦੇ ਬਹੁਤ ਸਾਰੇ ਗਾਣੇ ਲਿਖੇ ਆ, ਬਾਬਾ ਸਾਹਿਬ ਤੇ ਬਹੁਤ ਸਾਰੇ ਗੀਤ ਲਿਖੇ ਆ, ਕਮਰਸ਼ੀਅਲ ਵੀ ਬਹੁਤ ਲਿਖੇ ਉਹਨਾਂ ਨੇ, ਪਰ ਬਾਬਾ ਸਾਹਿਬ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਬਹੁਤ ਸਾਰੇ ਗੀਤ ਲਿਖੇ। ਹੋ ਪੌਣਾ ਮੈਂ ਕਿਦੀਆਂ ਜੀ, ਪੌਣਾ ਮੈਂ ਕਿਦੀਆਂ, ਪੌਣਾ ਮੈਂ ਕਿਦੀਆਂ, ਹੋ ਪੌਣਾ ਮੈਂ ਕਿਦੀਆਂ, ਹੋ ਪੌਣਾ ਮੈਂ ਕਿਦੀਆਂ, ਚੰਨ ਚੜਿਆ ਪੁੰਨਿਆਂ ਦਾ, ਹੋ ਚਾਨਣ ਧਰਤੀ ਤੇ ਉੱਗ ਖੜਿਆ ਪੁੰਨਿਆਂ ਦਾ। ਹੋ ਪੌਣਾ ਮੈਂ ਕਿਦੀਆਂ, ਚੰਨ ਚੜਿਆ ਪੁੰਨਿਆਂ ਦਾ, ਹੋ ਚਾਨਣ ਧਰਤੀ ਤੇ ਉੱਗ ਖੜਿਆ ਪੁੰਨਿਆਂ ਦਾ। ਹੋ ਮੇਰੇ ਕਲਸਾਂ ਦੇ ਆ ਨੂਰ ਜੀ ਗੁਰੂ ਰਵਿਦਾਸ ਮੇਰਾ, ਜੀ ਗੁਰੂ ਰਵਿਦਾਸ ਮੇਰਾ, ਉਹ ਪੌਣਾ ਮੈਂ ਕਿਦੀਆਂ।
ਸੁੱਚੇ ਮੋਤੀਆਂ ਦੀ ਹੋਈ ਵਰਖਾ ਅੰਬਰਾਂ ਤੋਂ, ਮੁਕਤੀ ਗੁਰਬਤ ਨੂੰ ਮਿਲ ਗਈ ਅੰਬਰਾਂ ਤੋਂ, ਮੁਕਤੀ ਗੁਰਬਤ ਨੂੰ ਮਿਲ ਗਈ ਅੰਬਰਾਂ ਤੋਂ। ਸੁੱਚੇ ਮੋਤੀਆਂ ਦੀ ਹੋਈ ਵਰਖਾ ਅੰਬਰਾਂ ਤੋਂ, ਮੁਕਤੀ ਗੁਰਬਤ ਨੂੰ ਮਿਲ ਗਈ ਅੰਬਰਾਂ ਤੋਂ। ਉਹ ਬਿਗਲ ਆਜ਼ਾਦੀ ਦਾ, ਉਹ ਬਿਗਲ ਆਜ਼ਾਦੀ ਦਾ ਉਸ ਆਣ ਵਜਾਇਆ ਏ ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਚੀ ਆਇਆ ਏ, ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਚੀ ਆਇਆ ਏ। ਹੋ ਪੌਣਾ ਮਹਿਕਦੀਆਂ। ਉੱਡਦੇ ਭੌਰਿਆਂ ਨੇ ਅੱਜ ਕੂੰਜਾਂ ਉਹ ਬਾਗੀ ਤਿੱਤਲੀਆਂ ਬਣ
ਪਾਈਆਂ ਨੇ, ਬਣ ਕੇ ਆਈਆਂ ਨੇ,
ਬਈ ਬਾਗੀ ਤਿੱਤਲੀਆਂ
ਬਣ ਬਣ ਕੇ ਆਈਆਂ ਨੇ।
ਉੱਡਦੇ ਭੌਰਿਆਂ ਨੇ
ਅੱਜ ਕੂੰਜਾਂ ਪਾਈਆਂ ਨੇ,
ਉਹ ਬਾਗੀ ਤਿੱਤਲੀਆਂ
ਬਣ ਬਣ ਕੇ ਆਈਆਂ ਨੇ।
ਉਹ ਰੰਗਲੇ ਮੌਸਮ ਨੇ, ਉਹ ਰੰਗਲੇ ਰੰਗ ਨਵਾਂ ਵਟਾਇਆ ਏ।
ਮੌਸਮ ਨੇ ਗੁਰੂ ਰਵਿਦਾਸ ਮੇਰਾ ਚੱਲ ਕਾਂਚੀ ਆਇਆ ਏ,
ਜੀ ਗੁਰੂ ਰਵਿਦਾਸ ਮੇਰਾ
ਚੱਲ ਕਾਂਚੀ ਆਇਆ ਏ।
ਉਹ ਪੌਣਾ ਮਹਿਕਦੀਆਂ। ਸਾਡੇ ਰਾਮਪਾਲ ਬੈਂਸ ਜੀ, ਬਹੁਤ ਸਾਰਾ ਸਤਿਕਾਰ, ਬਹੁਤ ਮਿਹਰਬਾਨੀ ਜੀ। ਲਾਵਾ ਅਣਖ ਵਾਲਾ ਕੁੱਲੀਆਂ ਤੋਂ ਉਹ ਮਹਿਲਾਂ ਵਾਲਿਆਂ ਦਾ ਸਾਹ
ਉੱਠਿਆ ਏ, ਵੇਖ ਕੇ ਸੁੱਕਿਆ ਏ,
ਬਈ ਮਹਿਲਾਂ ਵਾਲਿਆਂ ਦਾ
ਸਾਹ ਵੇਖ ਕੇ ਸੁੱਕਿਆ ਏ।
ਉਹ ਲਾਵਾ ਅਣਖ ਵਾਲਾ ਕੁੱਲੀਆਂ
ਤੋਂ ਉੱਠਿਆ ਏ,
ਮਹਿਲਾਂ ਵਾਲਿਆਂ ਦਾ
ਸਾਹ ਵੇਖ ਕੇ ਸੁੱਕਿਆ ਏ।
ਉਹ ਚਿੰਨ ਬਗਾਵਤ ਦਾ, ਉਹ ਚਿੰਨ ਤੱਕ ਦਿਲ ਘਬਰਾਇਆ ਏ।
ਬਗਾਵਤ ਦਾ ਜੀ ਗੁਰੂ ਰਵਿਦਾਸ ਮੇਰਾ ਚੱਲ ਕਾਂਚੀ ਆਇਆ ਏ,
ਉਹ ਗੁਰੂ ਰਵਿਦਾਸ ਮੇਰਾ ਚੱਲ
ਕਾਂਚੀ ਆਇਆ ਏ।
ਉਹ ਪੌਣਾ ਮਹਿਕਦੀਆਂ।
ਥੋੜੀ ਆਵਾਜ਼। ਹਰ ਤੂੰ ਰੰਧਾਵਿਆਂ ਦਾ ਰੱਬ ਮੰਨਦਾ ਰਹਿੰਦਾ ਹੈ, ਉਹ ਮਹਿਮਾ ਸਤਿਗੁਰ ਦੀ
ਲਿਖਦਾ ਰਹਿੰਦਾ ਹੈ।
ਜੀ, ਮਹਿਮਾ ਸਤਿਗੁਰ ਦੀ
ਲਿਖਦਾ ਰਹਿੰਦਾ ਹੈ।
ਰਤੂ ਰੰਧਾਵਿਆਂ ਦਾ ਰੱਬ ਮੰਨਦਾ ਮਹਿਮਾ ਸਤਿਗੁਰ ਦੀ
ਕਹਿੰਦਾ ਹੈ, ਲਿਖਦਾ ਰਹਿੰਦਾ ਹੈ।
ਕੋਈ ਇੱਕ ਸਾਹ ਆਪਣਾ, ਕੋਈ ਇੱਕ ਲੇਖੇ ਵਿੱਚ ਲਾਇਆ ਏ।
ਸਾਹ ਆਪਣਾ ਗੁਰੂ ਰਵਿਦਾਸ ਮੇਰਾ ਚੱਲ ਕਾਂਸ਼ੀ ਆਇਆ ਏ।
ਓ ਗੁਰੂ ਰਵਿਦਾਸ ਮੇਰਾ
ਚੱਲ ਕਾਂਸ਼ੀ ਆਇਆ ਏ।
ਜੀ, ਗੁਰੂ ਰਵਿਦਾਸ ਮੇਰਾ
ਚੱਲ ਕਾਂਸ਼ੀ ਆਇਆ ਏ।
ਜੀ, ਗੁਰੂ ਰਵਿਦਾਸ ਮੇਰਾ
ਚੱਲ ਕਾਂਸ਼ੀ ਆਇਆ ਏ।
ਹੋ ਪੌਣਾ ਮਹਿਕਦੀਆਂ ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ, ਆਸ਼ੀਰਵਾਦ। ਇਹ ਪਹਿਲਾ ਪ੍ਰੋਗਰਾਮ ਆ ਜਿਹਦੇ ਵਿੱਚ ਮੈਂ ਜਦੋਂ ਦਾ ਸ਼ੁਰੂ ਹੋਇਆ, ਕੋਈ ਪੈਸੇ ਪੈਸੇ ਆ ਸੁੱਟੀ ਜਾ ਰਹੇ ਆ। ਇਹ ਆਪਣੇ ਲਈ ਇੱਕ ਜ਼ੋਰਦਾਰ ਤਾੜੀ ਲਾਓ। ਮੈਂ ਤਾਂ ਕਿਹਾ ਵੀ ਕਿਉਂਕਿ ਕਈ ਵਾਰੀ ਪਿੰਡਾਂ ਦੇ ਵਿੱਚ ਮਾਹੌਲ ਇਦਾਂ ਦਾ ਹੁੰਦਾ ਨਾ, ਪਰ ਤੁਸੀਂ ਇਦਾਂ ਦਾ ਮਾਹੌਲ ਬਣਾਇਆ ਵੀ ਜਿਹੜੇ ਆਪਣੇ ਆਪ ਨੂੰ ਸੇਠ ਕਹਾਉਂਦੇ ਆ, ਉਹ ਵੀ ਕਈ ਵਾਰੀ ਫਿੱਕੇ ਪੈ ਜਾਂਦੇ ਆ। ਹਾਂਜੀ, ਇਹ ਦਿਲ ਦੀ ਗੱਲ, ਗੱਲ ਦਿਲ ਦੀ ਹੁੰਦੀ ਹੈ ਕਿ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਆ, ਬੰਦਾ ਜਿਹੜਾ ਪੰਜ ਸੌ ਰੁਪਈਆ ਕਮਾਉਂਦਾ ਨਾ, ਉਹ ਵੀ ਖੁੱਲ ਕੇ ਸੁੱਟੀ ਜਾਂਦਾ। ਦੇਖੋ, ਇਹ ਕਿੱਡੀ ਵੱਡੀ ਦਰਿਆ ਦਿਲੀ ਹੈ, ਨਹੀਂ ਤਾਂ ਬੰਦਾ ਸੋਚੀ ਜਾਂਦਾ। ਸੋ ਇਹ ਗੱਲ ਭਾਜੀ ਮੇਰੀ ਗੱਲ ਨਾ ਖਰਾਬ ਕਰਿਆ ਕਰੋ, ਇਹਨੂੰ ਦੱਸ ਦਿਆ ਕਰੋ ਕੋਈ। ਹਾਂ, ਉਹ ਮੈਨੂੰ ਗੱਲ ਹੀ ਭੁੱਲ ਜਾਂਦਾ।
ਉਧਰ ਖੁੱਲੀ ਛੁੱਟੀ ਆ।
ਚੌਧਰੀ ਸਾਹਿਬ ਦੀ ਥਾਪੀ ਹੁਣ ਨਾ ਤੇ ਉਹ ਬੜਾ ਕਰੜਾ ਹੱਥ ਤੁਹਾਡਾ।
ਪਹਾੜੀ ਹੈਗੇ, ਪਹਾੜੀ ਲਾਤੇ ਸਾਰੇ।
ਹਾਂਜੀ, ਇੱਕ ਲਾਸਟ ਹੁਣ ਗੀਤ ਗਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਆਰਤੀ ਆਰਤੀ ਕਰ। ਨਾਮ ਤੇਰੋ ਆਰਤੀ ਮਜਨੂ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ।
ਆਸਨੋ, ਨਾਮ ਤੇਰੋ ਪੁਰਸਾ, ਨਾਮ ਤੇਰੋ ਆਸਨੋ, ਨਾਮ ਤੇਰੋ ਪੁਰਸਾ, ਨਾਮ ਤੇਰੋ ਕੇਸਰੋ ਏ ਚਟਕਾਰੇ, ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸੇ ਜਪੇ ਨਾਮ ਲੈ ਤੁਝ ਕਿਉ ਜਾਰੇ। ਨਾਮ ਤੇਰੋ ਆਰਤੀ
ਮਜਨ ਮੁਰਾਰੇ,
ਹਰ ਕੇ ਨਾਮ
ਬਿਨ ਝੂਠੇ
ਸਗਲ ਪਸਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰਾ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ,
ਹਰ ਕੇ ਨਾਮ ਬਿਨ ਝੂਠੇ
ਸਗਲ ਪਸਾਰੇ। ਨਾਮ ਫੂਲ ਮਾਲਾ, ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਾਰ ਸਗਲ ਝੂਠਾਰੇ। ਤੇਰੋ ਕੀਆ ਤੁਝੇ ਕਿਆ ਹਰ ਕੋ, ਨਾਮ ਤੇਰਾ ਤੂੰ ਹੀ ਚਵਰ ਦੁਲਾਰੇ। ਨਾਮ ਤੇਰੋ ਆਰਤੀ
ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ
ਸਗਲ ਪਸਾਰੇ। ਦਸ ਅੱਠਾਂ ਅੱਠ ਸੱਠ ਚਾਰੀ, ਦਸ ਅੱਠਾਂ ਅੱਠ ਸੱਠ ਚਾਰੇ ਆਣੀ, ਇਹ ਵਰਤਨ ਹੈ ਸਗਲ
ਸੰਸਾਰੇ।
ਕਹਿ ਰਵਿਦਾਸ
ਨਾਮ ਤੇਰੋ ਆਰਤੀ,
ਕਹਿ ਰਵਿਦਾਸ
ਨਾਮ ਤੇਰੋ ਆਰਤੀ,
ਸਤਿਨਾਮ ਹੈ ਹਰ ਭੋਗ
ਤੁਹਾਰੇ,
ਸਤਿਨਾਮ ਹੈ ਹਰ ਭੋਗ
ਤੁਹਾਰੇ,
ਸਤਿਨਾਮ ਹੈ ਹਰ
ਭੋਗ ਤੁਹਾਰੇ,
ਸਤਿਨਾਮ ਹੈ ਹਮ ਲੋਗ ਤੁਹਾਰੇ। ਜੋ ਬੋਲੇ ਸੋ ਨਿਰਭੈ। ਸਾਧ ਸੰਗਤ ਜੀ, ਇਹਦੀਆਂ ਹਾਜ਼ਰੀਆਂ ਮੇਰੀਆਂ ਕਬੂਲ ਹੋਣ। ਇੱਕ ਵਾਰੀ ਫਿਰ ਤੋਂ ਸਾਰੀ ਸੰਗਤ ਦਾ, ਸਾਰੇ ਐਨ ਆਰ ਆਈ ਵੀਰਾਂ ਦਾ, ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਸਾਹਿਬ ਔਰ ਰਾਮਪਾਲ ਬੈਂਸ ਜੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਤਿਕਾਰ ਤੇ ਬਹੁਤ ਬਹੁਤ ਧੰਨਵਾਦ। ਮਾਲਕ ਨੇ ਜ਼ਿੰਦਗੀ ਬਖਸ਼ੀ ਤਾਂ ਫਿਰ ਤੁਹਾਡੇ ਦਰਸ਼ਨ ਮੇਲੇ ਕਰਾਂਗੇ। ਤਦ ਤੱਕ ਲਈ ਗੁਰੂ ਰਾਖਾ। ਜੈ ਗੁਰਦੇਵ, ਧੰਨ ਗੁਰਦੇਵ।